ਆਗੂ MANJEET SINGH ਰਾਏ ਮੇਰੇ ਨਾਲ ਨੇ, ਜਿਹੜੀ ਕਿ ਪੰਜਾਬ ਦੇ ਅੰਦਰ ਸਪੈਸ਼ਲ ਟ੍ਰੇਨ ਦੀ ਸਾਰੀ ਵਿਵਸਥਾ ਦੇਖ ਰਹੇ ਨੇ। ਸਰ, ਕਿੰਨੀਆਂ ਟ੍ਰੇਨਾਂ ਪੰਜਾਬ ਅੰਦਰ ਚੱਲ ਰਹੀਆਂ ਨੇ ਜੀ?
ਜੈ ਜੈ ਸ਼੍ਰੀ ਰਾਮ। ਮੈਂ ਸਭ ਤੋਂ ਪਹਿਲਾਂ ਜਿੰਨੇ ਵੀ ਸੰਸਾਰ ਨਿਵਾਸੀ ਹੈ, ਦੇਸ਼ ਨਿਵਾਸੀ ਹੈ, ਪੰਜਾਬ ਨਿਵਾਸੀ ਹੈ, ਉਹਨਾਂ ਨੂੰ ਸ਼੍ਰੀ ਰਾਮ ਭਗਵਾਨ ਜੀ ਦਾ ਭਵਯ ਮੰਦਿਰ ਬਣਨ ਦੀ ਬਹੁਤ ਬਹੁਤ ਵਧਾਈ ਦੇਣਾ। ਔਰ ਨਾਲ ਦੀ ਨਾਲ ਜਿੰਨੇ ਯਾਤਰੂ ਪੰਜਾਬ ਤੋਂ ਜਾ ਰਹੇ ਆ, ਅੱਜ ਜਿਹੜੇ ਸਪੈਸ਼ਲੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਾ ਰਹੇ ਆ, ਉਹਨਾਂ ਨੂੰ ਦੋਹਰੀ ਦੋਹਰੀ ਵਧਾਈ ਦੇਣਾ ਕਿ ਉਹ ਸਾਕਸ਼ਾਤ ਸ੍ਰੀ ਰਾਮ ਭਗਵਾਨ ਜੀ ਦੇ ਦਰਸ਼ਨ ਕਰਨ ਜਾ ਰਹੇ ਆ, ਕਿਉਂਕਿ ਸਾਤ ਧਰਤ ਪੇ ਹਰਿਆਵਲੀ, ਜਿੱਥੇ ਮੇਰੇ ਸਤਿਗੁਰੂ ਬੈਠਾ ਜਾਏ, ਸੇ ਜੰਤ ਪੈ ਹਰਿਆਵਲੇ ਜਿਨ ਮੇਰੇ ਸਤਿਗੁਰੂ ਦੇਖਿਆ ਜਾਏ। ਔਰ ਤੁਸੀਂ ਦੇਖਿਆ ਹੈ ਪੰਜ ਸੌ ਸਾਲ ਬਾਅਦ, ਲੰਬੇ ਸੰਘਰਸ਼ ਤੋਂ ਬਾਅਦ, ਕਈਆਂ ਦੇ ਸ਼ਹਾਦਤਾਂ ਤੋਂ ਬਾਅਦ ਭਵਯ ਮੰਦਰ ਜਿਹੜਾ ਜਿਹਦਾ ਪ੍ਰਾਣ ਪ੍ਰਤਿਸ਼ਠਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਾਈ ਜਨਵਰੀ ਨੂੰ ਕੀਤੀ। ਔਰ ਤੁਸੀਂ ਦੇਖਿਆ ਹੈ ਕਿ ਦੋ ਹਜ਼ਾਰ ਚਾਰ ਚ ਰਾਮ ਸੇਤੂ ਦਾ ਇਸ਼ੂ ਆਇਆ ਸੀ, ਤਾਂ ਉਸ ਵੇਲੇ ਕੁਝ ਪੋਲੀਟੀਕਲ ਪਾਰਟੀਆਂ ਕਹਿੰਦੀਆਂ ਸੀ ਕਿ ਸ਼੍ਰੀ ਰਾਮ ਭਗਵਾਨ ਜੀ ਕਾਲਪਨਿਕ ਕਾਲਪਨਿਕ ਨੇ, ਰਾਵਣ ਕਾਲਪਨਿਕ ਹੈ, ਸੀਤਾ ਮਾਤਾ ਕਾਲਪਨਿਕ ਹੈ। ਅਸੀਂ ਉਦੋਂ ਵੀ ਕਹਿੰਦੇ ਸੀ ਕਿ ਸ਼੍ਰੀ ਰਾਮ ਭਗਵਾਨ ਜੀ ਜਰੇ ਜਰੇ ਵਿੱਚ, ਕਣ ਕਣ ਵਿੱਚ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਹਵਾਲਾ ਹੈ। ਗੁਰਮੁਖ ਬਾਂਧਿਓ ਸੇਤੂ ਵਿਧਾਤੇ, ਲੰਕਾ ਲੂਟੀ ਦੈਂਤ ਸੰਤਾਪੇ, ਰਾਮਚੰਦ ਮਾਰਿਓ ਰਾਵਣ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕੀ ਲੈ ਗਿਆ। ਸਰਬ ਸੋਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਪੇ ਉਧਰ ਬਾਂਧੇ ਹਥੀ ਖਿਨ ਮੇ ਪਈ ਪਰਾਈ। ਸਤਯੁਗ ਤੇ ਮਾਨਿਓ ਛਲਿਓ ਬਲ ਬਾਵਣ ਭਇਓ, ਤ੍ਰੇਤੇ ਤੇ ਮਾਨਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮਰਾਰ ਕੰਸ ਕਰਤਾਰਥ ਕੀਓ। ਅਸੀਂ ਉਦੋਂ ਵੀ ਕਹਿੰਦੇ ਸੀ, ਅੱਜ ਵੀ ਕਹਿੰਦੇ ਆ। ਔਰ ਉਹ ਕਹਿੰਦੇ ਅਸੀਂ ਜਾਣਾ ਨਹੀਂ, ਕੁਝ ਪੋਲੀਟੀਕਲ ਪਾਰਟੀਆਂ ਕਹਿੰਦੇ ਅਸੀਂ ਜਾਣਾ ਨਹੀਂ, ਇਹ ਰਾਜਨੀਤੀ ਕਰਦੇ ਆ। ਅਰੇ ਭਾਈ, ਦੇਸ਼ ਨਿਵਾਸੀਆਂ ਨੇ ਤੁਹਾਨੂੰ ਸੱਤਰ ਸਾਲ ਦਿੱਤੇ ਸੀ, ਤੁਸੀਂ ਵੀ ਰਾਜਨੀਤੀ ਕਰ ਲੈਂਦੇ। ਔਰ ਹੁਣ ਭਵਯ ਮੰਦਿਰ ਬਣ ਕੇ ਤਿਆਰ ਹੋਇਆ। ਅੱਜ ਤੇਰਾਂ ਸੌ ਛਿਆਲੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੋਕ ਜਿਹੜੇ ਰਾਮ ਭਗਤ ਦਰਸ਼ਨ ਕਰਨ ਜਾ ਰਹੇ ਆ, ਉਹਨਾਂ ਦੇ ਚਰਨਾਂ ਵਿੱਚ ਮੈਂ ਸੀਸ ਝੁਕਾਉਂਦਾ ਹੋਇਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਜੈ ਜੈ ਸ਼੍ਰੀ ਰਾਮ।
ਲੋਕ ਆਪਣੇ ਆਪ ਨੂੰ ਰਜਿਸਟਰ ਕਿਸ ਤਰ੍ਹਾਂ ਕਰਵਾ ਰਹੇ ਨੇ ਜਾਣ ਵਾਸਤੇ, ਕਿਸ ਤਰ੍ਹਾਂ ਰਜਿਸਟ੍ਰੇਸ਼ਨ ਕਰਾਉਣਗੇ ਲੋਕ?
ਹਾਂ, ਸਾਡੇ ਸਿਸਟਮ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਜੀ ਔਰ ਇਹਨਾਂ ਦੀ ਪੂਰੀ ਟੀਮ, ਅਗਲੀ ਛੇ ਨੂੰ ਫਿਰ ਟ੍ਰੇਨ ਜਾਣੀ ਹੈ, ਇਹਨਾਂ ਨਾਲ ਸੰਪਰਕ ਕਰ ਸਕਦੇ ਜਿਨ੍ਹਾਂ ਜਿਨ੍ਹਾਂ ਨੇ ਸ਼੍ਰੀ ਰਾਮ ਭਗਵਾਨ ਜੀ ਦੇ ਸਾਕਸ਼ਾਤ ਦਰਸ਼ਨ ਕਰਨ ਜਾਣਾ ਅਯੋਧਿਆ ਵਿਖੇ।
ਪੰਜਾਬ ਭਰ ਵਿੱਚ ਹੋਰ ਵੀ ਟ੍ਰੇਨ ਚੱਲੀਆਂ ਨੇ।
ਪੂਰੇ ਪੰਜਾਬ ਦੇ ਵਿੱਚੋਂ ਪਹਿਲਾਂ ਪਹਿਲੀ ਟ੍ਰੇਨ ਨੌ ਨੂੰ ਚੱਲੀ ਸੀ ਪਠਾਨਕੋਟ ਤੋਂ, ਦੂਸਰੀ ਬਾਰਾਂ ਨੂੰ ਆਪਣੇ ਨੰਗਲ ਡੈਮ ਤੋਂ, ਤੀਸਰੀ ਵੀਹ ਤਰੀਕ ਨੂੰ ਆਪਣੇ ਗੁਰਦਾਸਪੁਰ ਤੋਂ, ਉਸ ਤੋਂ ਬਾਅਦ ਦੋ ਪਠਾਨਕੋਟ ਔਰ ਬਠਿੰਡਾ ਤੋਂ ਔਰ ਬਟਾਲਾ ਤੋਂ, ਪਟਿਆਲੇ ਤੋਂ ਦੋ ਜਾ ਰਹੀਆਂ ਹੈ। ਇਸੇ ਤਰ੍ਹਾਂ ਹੀ ਹੋਰ ਵੀ ਕਈ ਟ੍ਰੇਨ ਜਿਹੜੀਆਂ ਹੈਗੀਆਂ, ਤਿੰਨ ਤਰੀਕ ਨੂੰ ਜਲੰਧਰ ਤੋਂ ਜਾ ਰਹੀ ਹੈ, ਛੇ ਤਰੀਕ ਨੂੰ ਫਿਰ ਇੱਥੋਂ ਜਾਣੀ ਹੈ ਔਰ ਹੋਰ ਵੀ ਕਈ ਸਾਨੂੰ ਟ੍ਰੇਨਸ ਮਿਲ ਰਹੀਆਂ ਹੈ। ਸਾਰੇ ਰਾਮ ਭਗਤਾਂ ਜਿੰਨੇ ਵੀ ਪੰਜਾਬ ਚੋਂ ਜਾਣਾ ਚਾਹੁੰਦੇ ਆ, ਉਹ ਸਾਡੇ ਸਾਥੀਆਂ ਨਾਲ ਸੰਪਰਕ ਕਰ ਸਕਦੇ ਆ।
ਕਿੰਨਾ ਕੁ ਵੱਡਾ ਉਤਸ਼ਾਹ ਲੋਕਾਂ ਵਿੱਚ ਜਾਣ ਨੂੰ ਲੈ ਕੇ ਜੀ?
ਬਹੁਤ ਉਤਸ਼ਾਹ ਜੀ। ਮੇਰੇ ਖਿਆਲ 'ਚ ਮੈਂ ਉੱਪਰਲਿਆਂ ਨਾਲ ਗੱਲ ਕਰਨਾ, ਪਰ ਟ੍ਰੇਨ ਦੀ ਕਮੀ ਆ ਰਹੀ ਹੈ ਕਿਉਂਕਿ ਉੱਥੇ ਵੀ ਵਿਵਸਥਾ ਬਣਾਉਣੀ ਹੈ। ਉੱਥੇ ਲਗਭਗ ਵੀਹ ਟ੍ਰੇਨਾਂ ਰੋਜ਼ ਆ ਰਹੀਆਂ ਔਰ ਵੀਹ ਨਿਕਲ ਰਹੀਆਂ ਔਰ ਇਸ ਤੋਂ ਇਲਾਵਾ ਪੰਜ ਉੱਥੇ ਰੇਲਵੇ ਸਟੇਸ਼ਨ ਨੇ ਅਯੁੱਧਿਆ ਦੇ ਵਿੱਚ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਵੀ ਰਾਮ ਭਗਤਾਂ ਨੂੰ ਸ਼੍ਰੀ ਰਾਮ ਭਗਵਾਨ ਜੀ ਦੇ ਦਰਸ਼ਨ ਕਰਾ ਸਕੀਏ। ਅਸੀਂ ਵਡਭਾਗੇ ਹੋਵਾਂਗੇ ਕਿ ਸਾਨੂੰ ਇਹ ਮੌਕਾ ਮਿਲਿਆ ਸਾਕਸ਼ਾਤ ਸ਼੍ਰੀ ਰਾਮ ਭਗਵਾਨ ਜੀ ਦੇ ਦਰਸ਼ਨ ਕਰਾਉਣ ਦਾ। ਜੈ ਜੈ ਸ਼੍ਰੀ ਰਾਮ।
ਕਾਫੀ ਜ਼ਿਆਦਾ ਦੇਖਿਆ ਇੱਥੇ ਜਿਹੜੇ ਵੀ ਯਾਤਰੂ ਪਹੁੰਚ ਰਹੇ ਨੇ, ਉਹਨਾਂ ਦਾ ਜਿਹੜਾ ਕਿ ਸਵਾਗਤ ਵੀ ਨਿੱਘਾ ਕੀਤਾ ਜਾ ਰਿਹਾ।
ਹਾਂਜੀ, ਕਿਉਂਕਿ ਵੇਖੋ, ਸਾਤ ਧਰਤ ਪੇ ਹਰਾਵਲੀ ਜਿੱਥੇ ਮੇਰੇ ਸਤਿਗੁਰ ਬੈਠਾ ਜਾਏ, ਸੇ ਜੰਤ ਪੇ ਹਰਾਵਲੇ ਜਿਨ ਮੇਰੇ ਸਤਿਗੁਰ ਦੇਖਿਆ ਜਾਏ। ਉਹਨਾਂ ਨੇ ਸਾਕਸ਼ਾਤ ਸ਼੍ਰੀ ਰਾਮ ਭਗਵਾਨ ਜੀ ਦੇ ਦਰਸ਼ਨ ਕਰਨ ਜਾਣਾ ਹੈ ਔਰ ਭਵਯ ਮੰਦਿਰ ਬਣਿਆ, ਉਹ ਵੀ ਪੰਜ ਸੌ ਸਾਲਾਂ ਬਾਅਦ, ਇੰਨੀਆਂ ਸੰਘਰਸ਼ ਔਰ ਬਲੀਦਾਨੀਆਂ ਤੋਂ ਬਾਅਦ ਬਣਿਆ। ਇਸ ਕਰਕੇ ਸਾਰਿਆਂ ਦੇ ਵਿੱਚ ਜੋਸ਼ ਹੈ ਔਰ ਸਾਰੇ ਪੂਰੇ ਜੋਸ਼ ਦੇ ਨਾਲ ਸ਼੍ਰੀ ਰਾਮ ਭਗਵਾਨ ਜੀ ਦੇ ਦਰਸ਼ਨ ਕਰਨ ਜਾ ਰਹੇ ਆ।
ਗੱਡੀਆਂ ਸਫੀਸ਼ੀਐਂਟ ਹੋਣਗੀਆਂ ਜਾਂ ਹੋਰ ਗੱਡੀ ਦੀ ਲੋੜ ਪਵੇਗੀ?
ਮੈਂ ਕਿਹਾ ਜਿਵੇਂ ਜਿਵੇਂ ਸਾਨੂੰ ਮਿਲੀ ਜਾਂਦੀਆਂ ਨੇ, ਲੇਕਿਨ ਇਹ ਆ ਵੀ ਮੰਗ ਜ਼ਿਆਦਾ ਹੈ, ਸਾਨੂੰ ਅਵੇਲੇਬਿਲਟੀ ਘੱਟ ਹੋ ਰਹੀ ਹੈ। ਔਰ ਅਸੀਂ ਕੇਂਦਰ ਸਰਕਾਰ ਨੂੰ ਵੀ, ਖਾਸ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਨਰਿੰਦਰ ਮੋਦੀ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਭਵਯ ਮੰਦਿਰ ਬਣਵਾਇਆ ਵੀ ਔਰ ਸਾਨੂੰ ਸਾਰੇ ਰਾਮ ਭਗਤਾਂ ਨੂੰ ਦਰਸ਼ਨ ਕਰਨ ਦਾ ਮੌਕਾ ਵੀ ਦਿੱਤਾ।
MANJEET SINGH ਰਾਏ ਜਿਹੜੇ ਕਿ ਭਾਜਪਾ ਦੇ ਆਗੂ ਨੇ, ਨਾਲ ਨਾਲ ਪੰਜਾਬ ਅੰਦਰ ਪੂਰੀ ਵਿਵਸਥਾ ਦੇਖ ਰਹੇ ਨੇ, ਜਿਹੜੀਆਂ ਵੀ ਆਸਥਾ ਰੇਲ ਗੱਡੀਆਂ ਜਾ ਰਹੀਆਂ ਨੇ ਔਰ ਵੱਡੀ ਗਿਣਤੀ ਵਿੱਚ ਰੇਲ ਗੱਡੀ ਜਿਹੜੀ ਕਿ ਪੰਜਾਬ ਤੋਂ ਅਯੋਧਿਆ ਧਾਮ ਵਾਸਤੇ ਜਾ ਰਹੀਆਂ ਨੇ, ਜਿਸ ਦੇ ਤਹਿਤ ਵੱਡੀ ਗਿਣਤੀ ਵਿੱਚ ਜਿਹੜੇ ਕਿ ਸ਼ਰਧਾਲੂ ਨੇ ਉਹ ਅਯੋਧਿਆ ਧਾਮ ਵਾਸਤੇ ਜਾ ਰਹੇ ਨੇ ਪ੍ਰਭੂ ਸ਼੍ਰੀ ਰਾਮ ਲੱਲਾ ਦੇ ਦਰਸ਼ਨਾਂ ਵਾਸਤੇ। ਤੇ ਅੱਜ ਅੰਮ੍ਰਿਤਸਰ ਵਿੱਚ ਰੇਲਵੇ ਸਟੇਸ਼ਨ ਤੇ ਪ੍ਰਭੂ ਸ਼੍ਰੀ ਰਾਮ ਦਾ ਪੂਰਾ ਮਾਹੌਲ ਹੋਇਆ ਪਿਆ ਔਰ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਅੱਜ ਪ੍ਰਭੂ ਸ਼੍ਰੀ ਰਾਮਚੰਦਰ ਦੇ ਦਰਸ਼ਨਾਂ ਵਾਸਤੇ ਅਯੋਧਿਆ ਨੂੰ ਰਵਾਨਾ ਹੋ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ Sikandar Pasricha, Dainik Savera T V, Amritsar.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।